ਮੇਰਾ ਨਾਮ ਤਲਜਿੰਦਰ ਸਿੰਘ ਹੈ ਜੀ।
ਅੱਛਾ, ਕੀ ਹੋਇਆ ਕੀ ਹੈ?
ਮੈਂ ਜੋਧਪੁਰ ਵਾਲੇ ਪੰਪ ਤੋਂ ਆ ਰਿਹਾ ਸੀਗਾ ਜੀ। ਇੱਥੇ ਜੱਸੀ ਤੋਂ ਜੋਧਪੁਰ ਨੂੰ ਜਿਹੜਾ ਰਸਤਾ ਹੈ, ਇਸ ਰਸਤੇ ਤੇ ਮਤਲਬ ਲੁਟੇਰੇ ਪੈ ਗਏ ਜੀ। ਪੰਜ ਬੰਦੇ ਸੀ, ਪੰਜਾਂ ਕੋਲੇ ਕਿਸੇ ਕੋਲੇ ਇੱਕ ਕੋਲੇ ਰਾਡ ਸੀ, ਬਾਕੀਆਂ ਕੋਲੇ ਕਾਪੇ ਸੀਗੇ ਤੇ ਉਹ ਬੈਗ ਬੂਗ ਲੈ ਗਏ ਜੀ ਖੋਹ ਕੇ। ਮੈਂ ਮਸਾਂ ਭੱਜ ਕੇ ਜਾਨ ਬਚਾਈ ਹੈ।
ਕਿੰਨੇ ਪੈਸੇ?
5 ਲੱਖ ਰੁਪਏ ਸੀ।
ਕਿਹੜੇ ਬੈਂਕ 'ਚ ਕੰਮ ਕਰਦੇ ਹੋ?
ਮੈਂ ਬੈਂਕ 'ਚ ਕੰਮ ਨਹੀਂ ਕਰਦਾ ਜੀ, ਮੈਂ ਪੰਪ ਤੇ ਕੰਮ ਕਰਦਾ, ਪੰਪ ਦਾ ਕੈਸ਼ੀਅਰ।
ਜਾਣਦੇ ਹੋ ਤੁਸੀਂ ਬੰਦੇ ਕੌਣ?
ਨਹੀਂ, ਮੈਂ ਜਾਣਦਾ ਨਹੀਂ।
ਕੀ ਕੁਛ ਸੀਗਾ, ਕਿਸ ਤੇ ਆਏ, ਕਿਸ ਤੇ ਸੀ?
ਮੋਟਰਸਾਈਕਲ ਤੇ ਸੀਗੇ ਜੀ, ਪੰਜ ਬੰਦੇ ਸੀ, ਪੰਜਾਂ ਦੇ ਮੂੰਹ ਬੰਨੇ ਹੋਏ ਸੀ, ਕਿਸੇ ਦੀ ਕੋਈ ਪਛਾਣ ਨਹੀਂ ਹੈ।
ਪੈਸੇ ਕਿੱਥੇ ਲੈ ਕੇ ਜਾ ਰਹੇ ਸੀ?
ਪੈਸੇ ਮੈਂ ਮਤਲਬ ਉਧਰ ਆਪਣੇ ਆਫਿਸ ਦੇ ਦੂਸਰੇ ਪੰਪ ਤੇ ਜਾ ਰਿਹਾ ਸੀ।
ਅੱਜ ਇੱਕ ਇਤਲਾਹ ਆਈ ਸੀ ਜੀਓ ਰਿਲਾਇੰਸ ਪੈਟਰੋਲ ਪੰਪ ਤੇ ਜੋਧਪੁਰ ਇੱਕ ਮੁੰਡਾ ਕੰਮ ਕਰਦਾ ਤਲਜਿੰਦਰ ਸਿੰਘ, ਕਰੀਬ ਪਿਛਲੇ 10 ਸਾਲ ਤੋਂ। ਇਹ ਕੈਸ਼ ਲੈ ਕੇ ਜਾ ਰਿਹਾ ਸੀਗਾ ਤਾਂ ਫਾਟਕਾਂ ਤੋਂ ਪਹਿਲਾਂ ਦੋ ਬੰਦੇ, ਇੱਕ ਪਹਿਲਾਂ ਝਾੜੀਆਂ 'ਚ ਖੜੇ ਸੀ ਤੇ ਤਿੰਨ ਇੱਕ ਸਾਈਡ ਤੇ ਖੜੇ ਸੀਗੇ। ਉਹਨਾਂ ਨੇ ਉਹਨੂੰ ਪਾਈਪ ਤੇ ਰਾੜ ਲੋਹਾ ਮਾਰ ਕੇ ਤੇ ਇੱਕ ਕਣ ਕਹਿ ਰਿਹਾ ਵਾ ਤੇ ਮੂੰਹਾਂ ਬੰਨੇ ਹੋਏ ਸੀਗੇ, ਇਹ ਤੋਂ ਕੈਸ਼ ਲੈ ਕੇ ਚਲੇ ਗਏ ਆ। ਕਰੀਬ 5 ਲੱਖ ਕੈਸ਼ ਕਹਿ ਰਿਹਾ ਵਾ। ਟੀਮਾਂ ਸਾਡੀਆਂ ਆ ਗਈਆਂ, ਮੁਕੱਦਮਾ ਦਰਜ ਕਰਕੇ ਅਸੀਂ ਤਫਤੀਸ਼ ਕਰ ਰਹੇ ਹਾਂ।
ਕਿਹੜੇ ਵਹੀਕਲ ਕਿਹੜੇ ਇਸਤੇਮਾਲ ਹੋਏ ਸਰ, ਹੁਣ ਤੱਕ ਇਨਫੋਰਮੇਸ਼ਨ?
ਨਹੀਂ, ਉਹ ਇਹਨੂੰ ਕਲੀਅਰ ਨਹੀਂ ਹੈ ਕਿਉਂਕਿ ਕਰ ਪੈਂਦੀ ਹੈ, ਝਾੜੀਆਂ ਹੈਗੀਆਂ ਨੇ, ਇਹਨੂੰ ਪਤਾ ਨਹੀਂ ਲੱਗਿਆ। ਇਹ ਡਰਦਾ ਮਾਰਾ ਪਿਛਲੇ ਪਾਸੇ ਨੂੰ, ਉਲਟ ਪਾਸੇ ਨੂੰ ਭੱਜ ਗਿਆ ਤੇ ਦੂਜੇ ਪਾਸੇ ਨਿਕਲ ਗਿਆ।
ਕਿਹੜੀ ਕੰਪਨੀ ਦਾ ਪੰਪ ਤੇ ਕਿੱਥੇ ਲੈ ਕੇ ਚਲੇ?
ਇਹ ਰਿਲਾਇੰਸ ਦਾ ਸੀਗਾ ਜੀ। ਇਹ ਅੱਗੇ ਪੰਪ ਇਹਨਾਂ ਦਾ ਇੱਕ ਹੋਰ ਆ, ਦੂਜੇ ਪੰਪ ਤੇ ਉਧਰ ਨੂੰ ਜਾ ਰਿਹਾ ਸੀਗਾ। ਮੈਂ ਕੱਲ ਸੈਚਰਡੇ ਸੰਡੇ ਛੁੱਟੀ ਹੋਣ ਕਰਕੇ।
ਕੋਈ ਰਾੜਾ ਵਗੈਰਾ ਵੱਜਿਆ, ਕੋਈ ਜ਼ਖਮੀ ਵੀ ਹੋਇਆ ਜੀ?
ਇਹ ਕਹਿ ਰਿਹਾ, ਇਲਾਜ ਕਰ ਰਿਹਾ ਵਾ ਤੇ ਮੈਡੀਕਲ ਵਗੈਰਾ ਕਰਾਵਾਂਗੇ ਜੀ ਆਪਾਂ।